ਮੈਨੂੰ ਭਾਸ਼ਣ ਨਹੀਂ ਦੇਣਾ ਉਹਨੇ ਮੈਂ ਦੇਸੀ ਜਾ ਬੰਦਾ ਤੁਹਾਡੇ ਨਾਲ ਦੇਸੀ ਦੋ ਕੁ ਗੱਲਾਂ ਕਰਨੀਆਂ ਨੇ ਮੈਂ ਕਰਮਜੀਤ ਅਨਮੋਲ ਅਸੀਂ ਬਹੁਤ ਟਾਈਮ ਜਣ ਦੀ ਆਲਮੋਸਟ ਲਾ ਲਓ ਜੀ 35 ਸਾਲ ਅਸੀਂ ਇਕੱਠੇ ਕੱਟਿਆ ਤੇ ਇਹ ਮਾਨ ਸਾਹਿਬ ਦਾ ਮੈਂ ਸੀਐਮ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ ਇਹਨਾਂ ਨੇ ਆਪਣੇ ਵਰਗਾ ਕੈਂਡੀਡੇਟ ਤੁਹਾਨੂੰ ਫਰੀਦਕੋਟ ਨੂੰ ਦਿੱਤਾ ਗੱਡ ਕੇ ਤਾੜੀ ਮਾਰ ਲਓ ਸੱਚੀ ਕਹਿੰਦਾ ਇਹ ਤੋਂ ਵਧੀਆ ਕੈਂਡੀਡੇਟ ਤੁਹਾਡੇ ਵਾਸਤੇ ਨਹੀਂ ਸੀ ਹੋ ਸਕਦਾ 35 ਸਾਲ ਅਸੀਂ ਇਕੱਠਿਆਂ ਨੇ ਲਾਏ ਨੇ ਜੀ 35 ਸਾਲ ਦੇ ਵਿੱਚ ਅਸੀਂ ਜੱਦੀ ਪੁਸ਼ਤੀ ਕੋ ਕਾਰਾਂ ਨਹੀਂ ਲੈ ਲਈਆਂ ਅਸੀਂ ਬੜੀ ਰਗੜਾਈ ਕਰਾਈ ਆ ਆਪਣੀ ਪਹਿਲਾਂ ਸਾਨੂੰ ਰਿਕਸ਼ਿਆਂ ਤੇ ਵੀ ਸਾਨੂੰ ਚੜ੍ਹਨਾ ਆਉਂਦਾ ਸਾਈਕਲਾਂ ਤੇ ਵੀ ਰਹੇ ਆ ਬਸਾਂ 'ਚ ਵੀ ਧੱਕੇ ਖਾਦੇ ਨੇ ਹੌਲੀ ਹੌਲੀ ਵਾਹਿਗੁਰੂ ਨੇ ਕਾਰਾਂ ਵਾਲੇ ਤੁਹਾਡੀ ਬਦੌਲਤ ਬਣਾਇਆ ਹਨਾ ਸੋ ਸਾਰੇ ਦੁੱਖ ਜਾਣਨ ਵਾਲਾ ਕਰਮਜੀਤ ਅਨਮੋਲ ਮੇਰਾ ਵੀਰ ਤੁਹਾਡੇ ਵਿੱਚ ਕਾਰ ਬੈਠਾ ਮੈਂ ਇਹਦੇ ਕਰਕੇ ਆਇਆ ਐਦੋਂ ਵਧੀਆ ਇਨਸਾਨ ਨਹੀਂ ਕੋਈ ਹੋ ਸਕਦਾ ਸੱਚੀ ਗੱਲ ਹੈ ਕਿਉਂਕਿ ਜਿੰਨੇ ਵਾਰੀ ਵੀ ਸਾਡੀ ਸ਼ੂਟਿੰਗਾਂ ਸ਼ਾਟਿੰਗਾਂ ਹੁੰਦੀ ਛੋਟੇ ਜਿਹੇ ਐਗਜ਼ਾਮਪਲ ਦਿੰਨਾ ਇਹ ਬਾਈ ਦੇ ਹਿੱਸੇ ਆਇਆ ਕਰਮਜੀਤ ਅਨਮੋਲ ਦੇ ਜਿੰਨੇ ਵਾਰੀ ਵੀ ਚੰਡੀਗੜ੍ਹ ਦੇ ਆਲੇ- ਬਾਈ ਸ਼ੂਟਿੰਗ ਦੇ ਵਿੱਚ ਹੋਵੇ ਨਾ ਹੋਵੇ ਕਰਮਜੀਤ ਅਨਮੋਲ ਪਰ ਸਾਡਾ 20 25 ਜਾਣਿਆਂ ਦਾ ਖਾਣਾ ਕਰਮਜੀਤ ਅਨਮੋਲ ਦੇ ਘਰ ਆਉਂਦਾ ਸੀ ਇਹ ਇਹ ਬਾਈ ਦੇ ਹਿੱਸੇ ਆ ਇਹ ਕੱਢ ਕੇ ਤੁਹਾਡੀ ਮਾਰ ਦੋ ਕਰਮਜੀਤ ਅਨਮੋਲ ਵਾਸਤੇ ਸੋ ਇਹੀ ਉਮੀਦ ਕਰਦਾ ਵੀ ਤੁਸੀਂ ਬਹੁਤ ਫਰਕ ਨਾਲ ਐਂ ਹੀ ਆਪਾਂ ਇਕੱਠੇ ਹੋਵਾਂਗੇ ਐਂ ਢੋਲ ਵਜਦੇ ਆਉਣਗੇ ਕਰਮਜੀਤ ਵੀਰੇ ਨੂੰ ਬਾਹਲੇ ਫਰਕ ਨਾਲ ਜਿਤਾ ਕੇ ਲੈ ਕੇ ਆਉਣਾ ਤੇ ਮਾਨ ਸਾਹਿਬ ਬਾਰੇ ਤੁਸੀਂ ਜਾਣਦੀ ਹੋ ਸਾਰਾ ਕੁਝ ਬਾਖੂਬੀ ਮਾਨ ਸਾਹਿਬ ਆਪਣੀਆਂ ਵਿਚਾਰਾਂ ਰੱਖਣਗੇ ਮੈਂ ਜ਼ਿਆਦਾ ਸਮਝ ਨਹੀਂ ਲੈਣਾ ਹੈਨਾ ਤੇ ਕਿਉਂਕਿ ਮਾਨ ਸਾਹਿਬ ਨੂੰ ਕੱਲੀ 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 ਝੜ ਤੋਂ ਪਤਾ ਔਰ ਮਾਨ ਸਾਹਿਬ ਵਰਗੇ ਸਾਡੇ ਜੁਬਾ ਨੇਤਾ ਔਰ ਪੰਜਾਬ ਦੇ ਮੁਖੀ ਮੁਖੀ ਇਹ ਤੁਹਾਡੀ ਬਦੌਲਤ ਸੱਚੀ ਕਹਿੰਦਾ ਤੁਸੀਂ ਕੱਲੀ ਕੱਲੀ ਵੋਟ ਪਾ ਕੇ ਜਿਵੇਂ ਸਾਨੂੰ ਕੱਲਾ ਕੱਲਾ ਟਿਕਟ ਲੈ ਕੇ ਸਾਨੂੰ ਜਿਤ ਸਾਨੂੰ ਦੇਖਦੇ ਹੋ ਸਿਨੇਮਾ ਘਰਾਂ ਵਿੱਚ ਵਰ ਕੇ ਕੱਲੀ ਕੱਲੀ ਤਾੜੀ ਮਾਰ ਕੇ ਸਾਨੂੰ ਇੱਥੇ ਆਹ ਸਟੇਜਾਂ ਜੋਗੇ ਬਣਾਇਆ ਉਮੇ ਕੱਲੀ ਕੱਲੀ ਵੋਟ ਪਾ ਕੇ ਤੁਸੀਂ ਆ ਸਾਰੇ ਲੀਡਰਸ਼ਿਪ ਨੂੰ ਇੱਥੇ ਬਿਠਾਇਆ ਤੁਹਾਡੇ ਸਾਰੇ ਮੂਰੇ ਸਾਡਾ ਸਾਰਿਆਂ ਦਾ ਸਿਰ ਝੁਕਦਾ ਇੱਕ ਕਰੀ ਆਪਣੇ ਨਾਂ ਤੇ ਕੱਢ ਕੇ ਤਾੜੀ ਮਾਰੂਗੇ ਰਾਂ ਸੱਚੀ ਕਹਿੰਦਾ ਤੁਹਾਡਾ ਬਹੁਤ ਸਤਿਕਾਰ ਸੋ ਅਸੀਂ ਮੈਂ ਜਿੰਨੇ ਵੀ ਅਸੀਂ ਕਲਾਕਾਰ ਆ ਚਾਹੀਦੇ ਦੀਪ ਖਰੋੜਾ ਕਰਮਜੀਤ ਵੀਰ ਮਾਨ ਸਾਹਿਬ ਵੀ ਪਹਿਲਾਂ ਕਲਾਕਾਰ ਰਹੇ ਨੇ ਜੀ ਤੇ ਅਸੀਂ ਸਾਰੇ ਨਾ ਤੁਹਾਡੀਆਂ ਖੁਸ਼ੀਆਂ ਦੁੱਗਣੀਆਂ ਕਰਨ ਲਈ ਆਉਨੇ ਆ ਸਿਨੇਮਾ ਘਰਾਂ ਵਿੱਚ ਉਹ ਦੁੱਗਣੀ ਕਦੋਂ ਹੁੰਦੀ ਹੈ ਖੁਸ਼ੀ ਜਦੋਂ ਤੁਸੀਂ ਤੁਹਾਡੇ ਤੁਸੀਂ ਜੋ ਸਮਾਂ ਕੱਢੋਗੇ ਫਿਰ ਕੀ ਕਿ ਸਾਨੂੰ ਸਿਨੇਮਾ ਘਰਾਂ ਵਿੱਚ ਦੇਖਣ ਜਾਣੇ ਹੋ ਪਰ ਉਹ ਤਾਂ ਹੀ ਹੋਊਗਾ ਨਾ ਜੇ ਤੁਸੀਂ ਖੁਸ਼ ਹੋ ਪਰ ਇਹ ਮਾਨ ਸਾਹਿਬ ਨੂੰ ਸਲੂਟ ਹੈ ਉਹਨਾਂ ਨੇ ਆਪਣੇ ਘਰਾਂ ਦੇ ਚੁੱਲ੍ਹੇ ਮਹਿਫੂਜ਼ ਕਰਤੇ ਸਾਡੇ ਹਸਪਤਾਲ ਸਹੀ ਕਰਤੇ ਸਾਡੀ ਪੜ੍ਹਾਈ ਸਹੀ ਕਰਤੀ ਸੋ ਮਾਨ ਸਾਹਿਬ ਸੱਚੀ ਕਹਿਣਾ ਤੁਹਾਨੂੰ ਸਲੂਟ ਆ ਸਾਡੇ ਸਾਰਿਆਂ ਵੱਲੋਂ ਸਲੂਟ ਆ ਇੱਕ ਵਾਰੀ ਗੱਡ ਕੇ ਮਾਨ ਸਾਹਿਬ ਵਾਸਤੇ ਤਾੜੀ ਮਾਰ ਦਿਓ ਤੇ ਮੈਂ ਇੱਕ ਜਕਾਰਾ ਛੱਡੂੰਗਾ ਜਾਦੇ ਸਮਝ ਲੈਂਦਾ ਕਿਉਂਕਿ ਆਪਾਂ ਮਾਨ ਸਾਹਿਬ ਨੂੰ ਸੁਣਨਾ ਹੈ ਮਾਨ ਸਾਹਿਬ ਤੇ ਕਰਮਜੀਤ ਅਨਮੋਲ ਤੁਸੀਂ ਸਾਰੇ ਮੈਨੂੰ ਪਤਾ ਇਹਨਾਂ ਨੂੰ ਬਹੁਤ ਪਿਆਰ ਕਰਦੇ ਹੋ ਇੱਕ ਵਾਰੀ ਗੱਜ ਕੇ ਜਕਾਰਾ ਛੱਡਣਾ ਆਪਾਂ ਇਹਨਾਂ ਨੂੰ ਸੁਵਾਦ ਆ ਜਾਏ ਇੱਕ ਵਾਰੀ ਇੱਥੇ ਇੱਥੇ ਆਪਾਂ ਬਾਘੇਪੁਰਾਣੇ ਦੀ ਧਰਤੀ ਤੇ ਇਕੱਠੇ ਹੋਏ ਆ ਜਿਹੜਾ ਜਵਾਬ ਹੈ ਹੱਥ ਦੋਨੇ ਖੜੇ ਕਰਕੇ ਦੇਣਾ ਬੋਲੇ ਸੋਨਿਹਾਲ ਚੜ੍ਹਦੀਆਂ ਕਲਾ ਚੜ੍ਹੋ ਚੜ੍ਹਦੀਆਂ ਕਲਾ ਚੜ੍ਹੋ ਬਹੁਤ ਸਤਿਕਾਰ ਬਹੁਤ ਸਤਿਕਾਰ ਥੈਂਕ ਯੂ ਸੋ ਮਚ ਮੈਨੂੰ ਭਾਸ਼ਣ ਨਹੀਂ ਦੇਣਾ ਉਹਨੇ ਮੈਂ ਦੇਸੀ ਜਾ ਬੰਦਾ ਤੁਹਾਡੇ ਨਾਲ ਦੇਸੀ ਦੋ ਕੁ ਗੱਲਾਂ ਕਰਨੀਆਂ ਨੇ ਮੈਂ ਕਰਮਜੀਤ ਅਨਮੋਲ ਅਸੀਂ ਬਹੁਤ ਟਾਈਮ ਜਣ ਦੀ ਆਲਮੋਸਟ ਲਾ ਲਓ ਜੀ 35 ਸਾਲ ਅਸੀਂ ਇਕੱਠੇ ਕੱਟਿਆ ਤੇ ਇਹ ਮਾਨ ਸਾਹਿਬ ਦਾ ਮੈਂ ਸੀਐਮ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ ਇਹਨਾਂ ਨੇ ਆਪਣੇ ਵਰਗਾ ਕੈਂਡੀਡੇਟ ਤੁਹਾਨੂੰ ਫਰੀਦਕੋਟ ਨੂੰ ਦਿੱਤਾ ਗੱਡ ਕੇ ਤਾੜੀ ਮਾਰ ਲਓ ਸੱਚੀ ਕਹਿੰਦਾ ਇਹ ਤੋਂ ਵਧੀਆ ਕੈਂਡੀਡੇਟ ਤੁਹਾਡੇ ਵਾਸਤੇ ਨਹੀਂ ਸੀ ਹੋ ਸਕਦਾ 35 ਸਾਲ ਅਸੀਂ ਇਕੱਠਿਆਂ ਨੇ ਲਾਏ ਨੇ ਜੀ 35 ਸਾਲ ਦੇ ਵਿੱਚ ਅਸੀਂ ਜੱਦੀ ਪੁਸ਼ਤੀ ਕੋਈ ਕਾਰਾਂ ਨਹੀਂ ਲੈ ਲਿਆ ਅਸੀਂ ਬੜੀ ਰਗੜਾਈ ਕਰਾਈ ਆ ਆਪਣੀ ਪਹਿਲਾਂ ਸਾਨੂੰ ਰਿਕਸ਼ਿਆਂ ਤੇ ਵੀ ਸਾਨੂੰ ਚੜਨਾ ਆਉਂਦਾ ਸਾਈਕਲਾਂ ਤੇ ਵੀ ਰਹੇ ਆ ਬੱਸ ਅੱਜ ਵੀ ਧੱਕੇ ਖਾਦੇ ਨੇ ਹੌਲੀ ਹੌਲੀ ਵਾਹਿਗੁਰੂ ਨੇ ਕਾਰਾਂ ਵਾਲੇ ਤੁਹਾਡੀ ਬਦੌਲਤ ਬਣਾਇਆ ਹਨਾ ਸੋ ਸਾਰੇ ਦੁੱਖ ਜਾਣਨ ਵਾਲਾ ਕਰਮਜੀਤ ਅਨਮੋਲ ਮੇਰਾ ਵੀਰ ਤੁਹਾਡੇ ਵਿਚਕਾਰ ਬੈਠਾ ਮੈਂ ਇਹਦੇ ਕਰਕੇ ਆਇਆ ਐਦੋਂ ਵਧੀਆ ਇਨਸਾਨ ਨਹੀਂ ਕੋਈ ਹੋ ਸਕਦਾ ਸੱਚੀ ਗੱਲ ਹੈ ਕਿਉਂਕਿ ਜਿੰਨੇ ਵਾਰ ਵੀ ਸਾਡੀ ਸ਼ੂਟਿੰਗਾਂ ਸ਼ਾਟਿੰਗਾਂ ਹੁੰਦੀ ਛੋਟੇ ਜਿਹੇ ਐਗਜ਼ਾਮਪਲ ਦਿੰਨਾ ਇਹ ਬਾਈ ਦੇ ਹਿੱਸੀ ਆਇਆ ਕਰਮਜੀਤ ਅਨਮੋਲ ਦੇ ਜਿੰਨੇ ਵਾਰ ਵੀ ਚੰਡੀਗੜ੍ਹ ਦੇ ਆਲੇ-ਦਲੇ 20 ਕਿਲੋਮੀਟਰ ਜਾਂ 35 ਕਿਲੋਮੀਟਰ ਦੇ ਆਲੇ-ਦਲੇ ਜਿੱਥੇ ਸਾਡੀ ਸ਼ੂਟਿੰਗ ਹੁੰਦੀ ਸੀ ਬਾਈ ਸ਼ੂਟਿੰਗ ਦੇ ਵਿੱਚ ਹੋਵੇ ਨਾ ਹੋਵੇ ਕਰਮਜੀਤ ਅਨਮੋਲ ਪਰ ਸਾਡਾ 20 25 ਜਾਣਿਆਂ ਦਾ ਖਾਣਾ ਕਰਮਜੀਤ ਅਨਮੋਲ ਦੇ ਘਰ ਆਉਂਦਾ ਸੀ ਇਹ ਇਹ ਬਾਈ ਦੇ ਹਿੱਸੇ ਆ ਇਹ ਕੱਢ ਕੇ ਤੁਹਾਡੀ ਮਾਰ ਦੋ ਕਰਮਜੀਤ ਅਨਮੋਲ ਵਾਸਤੇ ਸੋ ਇਹੀ ਉਮੀਦ ਕਰਦਾ ਵੀ ਤੁਸੀਂ ਬਹੁਤ ਫਰਕ ਨਾਲ ਐਂ ਹੀ ਆਪਾਂ ਇਕੱਠੇ ਹੋਵਾਂਗੇ ਐਂ ਢੋਲ ਵਜਦੇ ਆਉਣਗੇ ਕਰਮਜੀਤ ਵੀਰੇ ਨੂੰ ਬੜੇ ਫਰਕ ਨਾਲ ਜਿਤਾ ਕੇ ਲੈ ਕੇ ਆਉਣਾ ਹੈ ਤੇ ਮਾਨ ਸਾਹਿਬ ਬਾਰੇ ਤੁਸੀਂ ਜਾਣਦੇ ਹੋ ਸਾਰਾ ਕੁਝ ਬਾਖੂਬੀ ਮਾਨ ਸਾਹਿਬ ਆਪਣੀਆਂ ਵਿਚਾਰਾਂ ਰੱਖਣਗੇ ਮੈਂ ਜਿਆਦਾ ਸਮਝ ਨਹੀਂ ਲੈਣਾ ਹੈ ਨਾ ਤੇ ਕਿਉਂਕਿ ਮਾਨ ਸਾਹਿਬ ਨੂੰ ਕੱਲੀ-ਕੱਲੀ ਕੱਲੀ-ਕੱਲੀ ਝੜ ਤੋਂ ਪਤਾ ਹੈ ਔਰ ਮਾਨ ਸਾਹਿਬ ਵਰਗੇ ਸਾਡੇ ਜੁਬਾ ਨੇਤਾ ਔਰ ਪੰਜਾਬ ਦੇ ਮੁਖੀ ਮੁਖੀ ਇਹ ਤੁਹਾਡੀ ਬਦੌਲਤ ਸੱਚੀ ਕਹਿੰਦਾ ਤੁਸੀਂ ਕੱਲੀ-ਕੱਲੀ ਵੋਟ ਪਾ ਕੇ ਜਿਵੇਂ ਸਾਨੂੰ ਕੱਲਾ-ਕੱਲਾ ਟਿਕਟ ਲੈ ਕੇ ਸਾਨੂੰ ਜਿਤ ਸਾਨੂੰ ਦੇਖਦੇ ਹੋ ਸਿਨੇਮਾ ਘਰਾਂ ਵਿੱਚ ਪਰ ਕੇ ਕੱਲੀ-ਕੱਲੀ ਤਾੜੀ ਮਾਰ ਕੇ ਸਾਨੂੰ ਇੱਥੇ ਆਹ ਸਟੇਜਾਂ ਜੋਗੇ ਬਣਾਇਆ ਉਮੇ ਕੱਲੀ-ਕੱਲੀ ਵੋਟ ਪਾ ਕੇ ਤੁਸੀਂ ਆ ਸਾਰੇ ਲੀਡਰਸ਼ਿਪ ਨੂੰ ਇੱਥੇ ਬਿਠਾਇਆ ਤੁਹਾਡੇ ਸਾਰੇ ਮੂਰੇ ਸਾਡਾ ਸਾਰਿਆਂ ਦਾ ਸਿਰ ਝੁਕਦਾ ਇੱਕ ਕਰੀ ਆਪਣੇ ਨਾਂ ਤੇ ਕੱਢ ਕੇ ਤਾੜੀ ਮਾਰੂ ਕੇਰਾ ਸੱਚੀ ਕਹਿਣਾ ਤੁਹਾਡਾ ਬਹੁਤ ਸਤਿਕਾਰ ਸੋ ਅਸੀਂ ਮੈਂ ਜਿੰਨੇ ਵੀ ਅਸੀਂ ਕਲਾਕਾਰ ਆ ਚਾਹੀਦੀ ਦੇਵ ਕਰੋੜਾ ਕਰਮਜੀਤ ਵੀਰ ਮਾਨ ਸਾਹਿਬ ਵੀ ਪਹਿਲਾਂ ਕਲਾਕਾਰ ਰਹੇ ਨੇ ਜੀ ਤੇ ਅਸੀਂ ਸਾਰੇ ਨਾ ਤੁਹਾਡੀਆਂ ਖੁਸ਼ੀਆਂ ਦੁੱਗਣੀਆਂ ਕਰਨ ਲਈ ਆਉਨੇ ਆ ਸਿਨੇਮਾ ਘਰਾਂ ਵਿੱਚ ਉਹ ਦੁੱਗਣੀ ਕਦੋਂ ਹੁੰਦੀ ਹੈ ਖੁਸ਼ੀ ਜਦੋਂ ਤੁਸੀਂ ਤੁਹਾਡੇ ਤੁਸੀਂ ਜੋ ਸਮਾਂ ਕੱਢੋਗੇ ਫਿਰ ਕੀ ਕਿ ਸਾਨੂੰ ਸਿਨੇਮਾ ਘਰਾਂ ਵਿੱਚ ਦੇਖਣ ਜਾਣੇ ਹੋ ਪਰ ਉਹ ਤਾਂ ਹੀ ਹੋਗਾ ਨਾ ਜੇ ਤੁਸੀਂ ਖੁਸ਼ ਹੋ ਪਰ ਇਹ ਮਾਨ ਸਾਹਿਬ ਨੂੰ ਸਲੂਟ ਹੈ ਉਹਨਾਂ ਨੇ ਆਪਣੇ ਘਰਾਂ ਦੇ ਚੁੱਲ੍ਹੇ ਮਹਿਫੂਜ਼ ਕਰਤੇ ਸਾਡੇ ਹਸਪਤਾਲ ਸਹੀ ਕਰਤੇ ਸਾਡੀ ਪੜ੍ਹਾਈ ਸਹੀ ਕਰਤੀ ਸੋ ਮਾਨ ਸਾਹਿਬ ਸੱਚੀ ਕਹਿਣਾ ਤੁਹਾਨੂੰ ਸਲੂਟ ਹੈ ਸਾਡੇ ਸਾਰਿਆਂ ਵੱਲੋਂ ਸਲੂਟ ਹੈ ਇੱਕ ਵਾਰੀ ਗੱਡ ਕੇ ਮਾਨ ਸਾਹਿਬ ਵਾਸਤੇ ਤਾੜੀ ਮਾਰ ਦਿਓ ਤੇ ਮੈਂ ਇੱਕ ਜਕਾਰਾ ਛੱਡੂੰਗਾ ਜਿਆਦਾ ਸਮਝ ਲੈਂਦਾ ਕਿਉਂਕਿ ਆਪਾਂ ਮਾਨ ਸਾਹਿਬ ਨੂੰ ਸੁਣਨਾ ਹੈ ਮਾਨ ਸਾਹਿਬ ਤੇ ਕਰਮਜੀਤ ਅਨਮੋਲ ਤੁਸੀਂ ਸਾਰੇ ਮੈਨੂੰ ਪਤਾ ਹੈ ਇਹਨਾਂ ਨੂੰ ਬਹੁਤ ਪਿਆਰ ਕਰਦੇ ਹੋ ਇੱਕ ਵਾਰੀ ਗੱਜ ਕੇ ਜਕਾਰਾ ਛੱਡਣਾ ਆਪਾਂ ਇਹਨਾਂ ਨੂੰ ਸੁਵਾਦ ਆ ਜਾਏ ਇੱਕ ਵਾਰੀ ਇੱਥੇ ਇੱਥੇ ਆਪਾਂ ਬਾਘੇਪੁਰਾ जोड़ा जवाब है हाथ दोनों खड़े करके देना बोलो सो निहाल चढ़दिया कला चो चढ़दियां कला च बहुत सत्कार बहुत सत्कार थैंक यू सो मच